ਕੌਰ ਦੀ ਧਰਤੀ ਤੇ ਆਣ ਕੇ ਉਹਨਾਂ ਨੇ ਤਿੰਨ ਪਿਆਰਿਆਂ ਸਮੇਤ ਸਿੰਘਾਂ ਦੇ ਨਾਲ ਆਪ ਸ਼ਹਾਦਤ ਦਾ ਜਾਮ ਪੀਤਾ। ਇੱਥੋਂ ਗੁਰੂ ਪਾਤਸ਼ਾਹ ਜੀ ਗੜ੍ਹੀ ਦੇ ਵਿੱਚੋਂ ਨਿਕਲੇ ਨੇ। ਉਧਰ ਧੰਨ ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਇਹ ਵੱਡੀ ਇੱਕ ਸ਼ਹਾਦਤ, ਵੱਡਾ ਸਾਕਾ, ਕਿਉਂਕਿ ਜਦੋਂ ਆਪਾਂ ਸਭ ਤੋਂ ਛੋਟਾ ਦਿਨ ਹੈ, ਪਰ ਇਹ ਦੁਨੀਆ ਦੇ ਉੱਤੇ ਸਭ ਤੋਂ ਵੱਡਾ ਸਾਕਾ ਉਸ ਦਿਨ ਹੋਇਆ। ਹੱਸਦਿਆਂ ਹੱਸਦਿਆਂ ਇਸ ਧਰਮ ਵਾਸਤੇ ਨਹੀਂ, ਪੂਰੇ ਮੁਲਕ ਵਾਸਤੇ, ਇਸ ਮਨੁੱਖਤਾ ਦੀ ਆਜ਼ਾਦੀ ਵਾਸਤੇ, ਸਭ ਦੇ ਹੱਕਾਂ ਦੇ ਵਾਸਤੇ ਜਿਨ੍ਹਾਂ ਨੇ ਆਪਣੇ ਪ੍ਰਾਣ ਨਿਛਾਵਰ ਕੀਤੇ ਜ਼ੁਲਮ ਦੇ ਅੱਗੇ, ਉਹ ਉਹਨਾਂ ਦੇ ਕੋਲ ਪਰਮਾਤਮਾ ਦਾ ਨਾਮ ਸੀ, ਪਰਮਾਤਮਾ ਦੇ ਨਾਮ ਦੀ ਦਾਤ ਸੀ। ਉਹਨਾਂ ਨੇ ਉਸ ਚੀਜ਼ ਚੀਜ਼ ਨੂੰ ਕਮਾਇਆ ਹੋਇਆ ਸੀ, ਉਹਨਾਂ ਨੇ ਇਹ ਪੜ੍ਹਿਆ ਹੋਇਆ ਸੀ ਕਿ ਇਹ ਪਰਮਾਤਮਾ ਦਾ ਭਾਣਾ ਹੈ, ਜਿਹਦੇ ਵਿੱਚ ਰਹਿ ਕੇ, ਉਹਦੀ ਰਜ਼ਾ ਦੇ ਵਿੱਚ ਰਹਿ ਕੇ ਆਪਣੇ ਧਰਮ ਦੀ ਰਖਵਾਲੀ ਕਰਨੀ, ਧਰਮ ਦੇ ਉੱਪਰ ਚੱਲਣਾ, ਸੱਚ ਦੇ ਨਾਲ ਖਲੋਣਾ, ਕਿਉਂਕਿ ਉਹਨਾਂ ਦਾ ਨਿੱਜੀ ਤੌਰ ਤੇ ਕੋਈ ਮੁਗਲ ਸਰਕਾਰ ਦੇ ਨਾਲ ਝਗੜਾ ਨਹੀਂ ਸੀ ਗੁਰੂ ਪਿਆਰਿਓ, ਨਾ ਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਨਾ ਹੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਤੇ ਨਾ ਹੀ ਉਹਨਾਂ ਦੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ ਕੋਈ ਨਿੱਜੀ ਸਵਾਰਥ ਨਹੀਂ ਸੀ ਕਿ ਉਹ ਕਿਸੇ ਆਪਣੇ ਗਾਉਂ ਦੇ ਕਾਰਨ ਨਹੀਂ, ਉਹ ਕੇਵਲ ਤੇ ਕੇਵਲ ਸੱਚ ਨਾਲ ਖਲੋਤੇ ਨਹੀਂ, ਜੇ ਲੋੜ ਪਈ ਤੇ ਉਹ ਹਿੰਦੂ ਧਰਮ ਵਾਸਤੇ ਵੀ ਖਲੋਤੇ। ਇਹ ਗੱਲ ਆਪਾਂ ਜਦੋਂ ਇਤਿਹਾਸ ਨੂੰ ਵਾਚਦੇ ਹਾਂ, ਇਤਿਹਾਸ ਨੂੰ ਪੜ੍ਹਦੇ ਹਾਂ, ਕਿਉਂਕਿ ਬਹੁਤਾਤ ਉਸ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣ ਕੇ ਉਹਨਾਂ ਨੂੰ ਬੇਹੋਸ਼ ਕਰਕੇ, ਉਹਨਾਂ ਨੂੰ ਜ਼ਿਬਾ ਕਰਕੇ, ਭਾਵ ਉਹਨਾਂ ਦੇ ਗਲੇ ਕੱਟ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾਂਦਾ। ਬੜਾ ਇਹ ਦਰਦਨਾਕ ਸੀਨ ਹੈ। ਆਪਾਂ ਹਾਲਾਤ ਨੂੰ ਸਾਹਮਣੇ ਰੱਖੀਏ ਨਾ, ਜਦੋਂ ਦਿਲ ਇਹੋ ਜਿਹੀਆਂ ਚੀਜ਼ਾਂ ਸੁਣ ਕੇ ਕੰਬਣ ਖਲੋਤੇ ਹੋਣਗੇ ਤੇ ਕਿਹੋ ਜਿਹਾ ਉਹ ਵੱਖੀਆਂ ਛੁਰਿਆਂ ਦੇ ਨਾਲ ਉਹਨਾਂ ਦੇ ਆਹ ਹੋ ਗਈ ਸੀ ਉਸ ਵਕਤ, ਜਦੋਂ ਇਹ ਸੀਨ ਉਸ ਸਰਹੰਦ ਲੱਗੇ ਕਿ ਸਤਿਗੁਰੂ ਜੀ, ਇਹ ਕੈਸਾ ਕੌਤਕ ਹੋਇਆ। ਉਹ ਬਾਬਾ ਅਜੀਤ ਸਿੰਘ ਜੀ ਉੱਥੇ ਜੰਗ ਦੇ ਵਿੱਚ ਸਾਨੂੰ ਕੀਤੀ। ਐਸਾ ਵੀ ਹੋ ਸਕਦਾ ਸੀ ਕਿ ਉੱਥੇ ਮੈਦਾਨੇ ਜੰਗ ਵਿੱਚ ਵੀ ਸ਼ਹਾਦਤ ਪਾਓ। ਯੋਧਿਆਂ ਵਾਸਤੇ ਦੱਸਿਆ ਕਿ ਇਹ ਖਾਲਸਾ ਕਿਸੇ ਬੰਦੇ ਦਾ ਨਹੀਂ ਹੈ, ਕਿਉਂਕਿ ਇਹ ਕਲਗੀਧਰ ਪਾਤਸ਼ਾਹ ਵੱਲੋਂ ਸਾਜਿਆ ਤੇ ਪਰਮਾਤਮਾ ਦੀ ਫੌਜ ਤੋਂ ਇਹ ਪੈਦਾ ਹੋਇਆ ਖਾਲਸਾ ਹੈ। ਇਹ ਜਦੋਂ ਮੈਦਾਨ 'ਚ ਚੱਲਦਾ ਹੈ ਉਹ
ਵਾਹਿਗੁਰੂ।
ਕਰੇਗਾ ਉਹਨੂੰ ਸਜ਼ਾਏ ਮੌਤ, ਪਰਿਵਾਰ ਨੂੰ ਸਜ਼ਾਏ ਮੌਤ ਦਿੱਤੀ ਜਾਏਗੀ। ਇਹ ਜਦੋਂ ਗੁਰੂ ਪਿਆਰੇ ਉਹਨਾਂ ਦੇ ਕੰਨੀਂ ਪਈ ਤੇ ਹੁਣ ਇਹ ਨਹੀਂ ਕਿ ਗੁਰੂ ਦੀ ਸ਼ੰਕਾ ਆਏਗਾ ਤੇ ਇਹ ਸਾਡੇ ਉੱਤੇ ਇਹ ਕਾਰਵਾਈ ਹੋ ਸਕਦੀ ਹੈ, ਘਰ ਦੀ ਤਲਾਸ਼ੀ ਹੋ ਸਕਦੀ, ਸਾਡਾ ਚਲੋ ਕੁਝ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਨੂੰ ਇੱਥੇ ਕੋਈ ਨੁਕਸਾਨ ਨਾ ਹੋਵੇ। ਗਨੀ ਖਾਂ ਤੇ ਨਬੀ ਖਾਂ ਦੇ ਨਾਲ ਗਏ ਕੋਟਲਾ ਨਿਹੰਗ ਖਾਂ, ਉਹ ਕੋਟਲਾ ਨਿਹੰਗ ਖਾਂ ਦੇ ਇਹ ਸਕੀ ਭੂਆ ਦੇ ਪੁੱਤ ਸਨ ਤੇ ਇਹਨਾਂ ਦਾ ਆਪਸੀ ਪਿਆਰ ਸੀ, ਗੁਰੂ ਘਰ ਦੇ ਸੇਵਕ ਸਨ, ਸੇਵਾਦਾਰ ਸਨ। ਉੱਥੋਂ ਗੁਰੂ ਪਾਤਸ਼ਾਹ ਜੀ ਸਤਿਗੁਰਾਂ ਜੀ ਨੇ ਫਿਰ ਉੱਥੋਂ ਕਿਸ ਤਰੀਕੇ ਦੇ ਨਾਲ, ਕਿਉਂਕਿ ਆਲ ਦੁਆਲੇ ਘੇਰਾ ਬਹੁਤ ਵੱਡਾ ਪਿਆ ਹੋਇਆ ਪਿਆ ਹੋਇਆ ਸੀ, ਤੇ ਇੱਥੇ ਫਿਰ ਉਹਨਾਂ ਦੋਵਾਂ ਕਿਸੇ ਨੂੰ ਕੋਈ ਬਹੁਤਾ ਪਤਾ ਨਹੀਂ ਲੱਗ ਸਕਿਆ। ਗੁਰੂ ਪਾਤਸ਼ਾਹ ਜੀ ਇੱਧਰੋਂ ਆਪਾਂ ਆਲਮਗੀਰ ਦੀ ਧਰਤੀ ਵੀ ਸਭ ਜਨ ਸੰਗਤਾਂ ਨੇ ਵੇਖੀ ਹੋਵੇਗੀ, ਜਿਸ ਜਗ੍ਹਾ ਤੋਂ ਫਿਰ ਇਹਨਾਂ ਦੋਵਾਂ ਭਰਾਵਾਂ ਨੂੰ ਸਤਿਗੁਰਾਂ ਨੇ ਬੜੀਆਂ ਬਖਸ਼ਿਸ਼ਾਂ ਦੇ ਕੇ ਸਤਿਗੁਰਾਂ ਨੇ ਇਹਨਾਂ ਨੂੰ ਵਾਪਸ ਕੀਤਾ। ਇੱਧਰੋਂ ਫਿਰ ਸਤਿਗੁਰੂ ਜੀ ਰਾਏ ਕੋਟ ਦੀ ਧਰਤੀ ਤੇ ਆਏ ਨੇ, ਜਿੱਥੇ ਕੱਲਾ ਚੌਧਰੀ ਰਾਏ ਕੱਲਾ, ਜਿਸ ਦੇ ਕੋਲ ਆ ਕੇ ਸਤਿਗੁਰੂ ਜੀ ਠਹਿਰੇ ਨੇ। ਬੜੀਆਂ ਨਿਆਮਤਾਂ ਹੋਈਆਂ ਉਸ ਥਾਂ ਤੇ ਵੀ ਗੁਰੂ ਪਿਆਰਿਓ, ਬੜੀਆਂ ਬਖਸ਼ਿਸ਼ਾਂ ਹੋਈਆਂ। ਤੇ ਬੱਚਿਆਂ ਦੇ ਸੰਸਕਾਰ ਕਰਨ ਵਾਸਤੇ ਇਹਨਾਂ ਨੇ ਵੱਡੀ ਜਗ੍ਹਾ ਇੱਕ ਖਰੀਦ ਕੇ, ਆਪ ਮੁਲਕੋਂ ਖਰੀਦ ਕੇ ਬਾਬਾ ਮੋਤੀ ਜੀ ਦੇ ਨਾਲ ਰਲ ਕੇ ਤੇ ਇਹਨਾਂ ਦਾ ਸੰਸਕਾਰ ਕੀਤਾ। ਇਹਨਾਂ ਦਾ ਪਿਛੋਕੜ ਵੀ ਗੁਰੂ ਪਿਆਰਿਓ, ਇਹ ਮੈਂ ਫਿਰ ਬੇਨਤੀ ਕਰਾਂ ਕਿ ਇਹੋ ਜਿਹੇ ਸੇਵਾਦਾਰ ਗੁਰੂ ਘਰ ਦੇ ਜਿਹੜੇ ਅਨਿੰਨ ਸੇਵਕ ਸਨ, ਇਹਨਾਂ ਦਾ ਪਿਛੋਕੜ, ਇਹਨਾਂ ਦਾ ਬਹੁਤ ਵੱਡਾ ਪਿਛੋਕੜ ਸੀ ਗੁਰੂ ਪਿਆਰਿਓ। ਆਦੋਵਾਲ ਦੇ ਇਹ ਰਹਿਣ ਵਾਲੇ ਸਨ। ਇਹਨਾਂ ਦਾ ਵੱਡੇ ਵਡੇਰੇ ਕੋਈ ਵਕਤ ਸੀ ਜਦੋਂ ਇਤਿਹਾਸ ਕਹਿੰਦਾ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨ ਸ਼ਰਨ ਗਏ ਸੀ, ਬੜੀ ਗਰੀਬੀ ਸੀ, ਇੰਨੀ ਗਰੀਬੀ ਸੀ, ਅੱਤ ਦੀ ਗਰੀਬੀ ਸੀ, ਬਹੁਤੇ ਵਸਤਰ ਵੀ ਵਧੀਆ ਨਹੀਂ ਸੀ। ਗੁਰੂ ਪਾਤਸ਼ਾਹ ਦੇ ਦਰਸ਼ਨ ਕਰਨ ਲੱਗੇ ਕਿ ਅੱਜ ਸਤਿਗੁਰਾਂ ਦੇ ਕੋਲੋਂ ਆਪਣੇ ਘਰ ਦੀ ਗਰੀਬੀ ਚੁੱਕਣ ਵਾਸਤੇ ਕੋਈ ਨਾ ਕੋਈ ਉਹਨਾਂ ਦੇ ਕੋਲੋਂ ਅੱਜ ਪ੍ਰਾਪਤ ਕਰਕੇ ਆਉਣਾ। ਦੇਖੋ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਰੂਹਾਨੀ ਚਿਹਰਾ ਤੇ ਉਹਨਾਂ ਦੀਆਂ ਬਖਸ਼ਿਸ਼ਾਂ ਭਰਿਆ ਵਾਲਾ ਦਰਸ਼ਨ ਕਰਕੇ ਜਦੋਂ ਹੌਲੀ ਹੌਲੀ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ ਤੇ ਸਤਿਗੁਰਾਂ ਨੇ ਪੁੱਛਿਆ, ਬਜ਼ੁਰਗੋ ਤੁਸੀਂ ਕੀ ਮੰਗਣਾ ਵਾ, ਤੁਸੀਂ ਤੁਹਾਨੂੰ ਕੀ ਚਾਹੀਦਾ, ਕਿਸ ਵਾਸਤੇ ਆਏ ਹੋ? ਸਭ ਕੁਝ ਉੱਥੇ ਭੁੱਲ ਗਿਆ ਉਹ ਬਜ਼ੁਰਗ। ਕਹਿਣ ਲੱਗਾ, ਨਹੀਂ ਮਹਾਰਾਜ ਕੁਝ ਨਹੀਂ ਚਾਹੀਦਾ। ਫਿਰ ਵੀ ਸਤਿਗੁਰਾਂ ਦੇ ਜ਼ੋਰ ਪਾਉਣ ਤੇ ਕਹਿਣ ਲੱਗੇ ਕਿ ਸਤਿਗੁਰੂ ਜੀ ਘਰ ਦੇ ਵਿੱਚ ਗਰੀਬੀ ਬਹੁਤ ਹੈ, ਬਹੁਤ ਕਿੱਲਤ ਹੈ। ਸਤਿਗੁਰਾਂ ਨੇ ਆਖਿਆ ਕਿ ਹੁਣ ਨਹੀਂ ਰਹੇਗੀ, ਉਹ ਜਿੰਨਾ ਚਿਰ ਸੀ ਓਨਾ ਚਿਰ ਸੀ। ਗੁਰੂ ਪਿਆਰਿਓ ਆਉਂਦੇ ਉਸ ਘਰ ਦੇ ਵਿੱਚ ਲਹਿਰਾਂ ਬਹਿਰਾਂ ਲੱਗੀਆਂ, ਬੜਾ ਵੱਡਾ। ਤੇ ਸਤਿਗੁਰਾਂ ਨੂੰ ਕਹਿਣ ਲੱਗੇ, ਮਹਾਰਾਜ ਕਦੇ ਇਹ ਪਤਾ ਨਹੀਂ ਹੁਣ ਵਕਤ ਮਿਲੇ ਕਿ ਨਾ ਮਿਲੇ, ਤੁਸੀਂ ਦਰਸ਼ਨ ਜ਼ਰੂਰ ਮੈਨੂੰ ਗਰੀਬ ਨੂੰ ਮੇਰੇ ਘਰ ਦੇਣ ਕਦੇ ਆਇਓ। ਮਹਾਰਾਜ ਕਹਿਣ ਲੱਗੇ, ਆਵਾਂਗੇ ਜੀ, ਜ਼ਰੂਰ ਆਵਾਂਗੇ, ਆਪਣੇ ਸਿੱਖਾਂ ਨੂੰ ਲੈ ਕੇ ਤੁਹਾਡੇ ਕੋਲ ਆਵਾਂਗੇ। ਕਹਿਣ ਲੱਗਾ, ਨਹੀਂ ਮਹਾਰਾਜ ਫੇਰ ਤੇ ਭਲੇ ਤੁਸੀਂ ਦਰਸ਼ਨ ਵਾਸਤੇ ਰਹਿਣ ਹੀ ਦਿਓ।
ਕਿਉਂਕਿ ਮੈਂ ਤੁਹਾਨੂੰ ਕੇਵਲ ਤੇ ਕੇਵਲ ਤੁਹਾਨੂੰ ਪ੍ਰਸ਼ਾਦਾ ਨਹੀਂ ਛਕਾ ਸਕਦਾ ਚੰਗੀ ਤਰ੍ਹਾਂ, ਤੇ ਤੁਸੀਂ ਤੇ ਤੀਹ ਚਾਲੀ ਸਿੱਖ ਵੀ ਨਾਲ ਲੈ ਕੇ ਆਉਣੇ ਤੇ ਬਹੁਤ ਮੁਸ਼ਕਲ ਹੋ ਜਾਏਗੀ। ਰਹੋ ਵਿਚਾਰ। ਮਹਾਰਾਜ ਕਹਿੰਦੇ ਕਿ ਨਹੀਂ ਭਾਈ, ਆਪਾਂ ਹੁਣ ਨਹੀਂ ਆਉਣਾ, ਉਦੋਂ ਜਦੋਂ ਆਵਾਂਗੇ ਫਿਰ ਤੁਸੀਂ ਵੀ ਨਹੀਂ ਆਉਣਾ, ਅਸੀਂ ਵੀ ਸਰੀਰ ਕਰਕੇ ਨੌਵੇਂ ਜਾਮੇ 'ਚ ਤੁਹਾਡੇ ਕੋਲ ਆਵਾਂਗੇ। ਤੇ ਸਤਿਗੁਰੂ ਜੀ ਪਟਿਆਲੇ ਤੋਂ ਚੱਲ ਕੇ ਸਾਲੋਵਾਲ ਦੀ ਧਰਤੀ ਤੇ ਇਹਨਾਂ ਦੇ ਮੰਜਿਸ਼ ਵਿੱਚ ਗਏ ਸਨ ਤੇ ਜਾ ਕੇ ਜਦੋਂ ਉਹਨਾਂ ਨੇ ਸੇਵਾ ਭਾਵਨਾ ਕੀਤੀ, ਬੜੇ ਉਹਨਾਂ ਦੇ ਪੜਪੋਤਰੇ ਸਨ ਗੁਰੂ ਪਿਆਰੇ ਜਿਨ੍ਹਾਂ ਨੇ ਇਹ ਸੇਵਾ ਕੀਤੀ। ਜਾ ਕੇ ਉਹਨਾਂ ਦਾ ਥਾਲ ਲਿਆ ਕੇ ਜਦੋਂ ਸਤਿਗੁਰਾਂ ਨੂੰ ਅਰਪਣ ਕੀਤਾ, ਮਹਾਰਾਜ ਕਹਿੰਦੇ ਵੀ ਨਹੀਂ ਭਾਈ, ਇਹ ਥਾਲ ਨਹੀਂ ਚਾਹੀਦਾ, ਦੁਸ਼ਾਲਾ ਅਸੀਂ ਲੈ ਲੈਂਦੇ, ਇੰਨੀਆਂ ਕੁ ਮੋਹਰਾਂ ਦਾ ਕੰਮ ਨਹੀਂ ਚੱਲਣਾ, ਮੋਹਰਾਂ ਹੋਰ ਚਾਹੀਦੀਆਂ। ਕਹਿਣ ਲੱਗਾ ਜੀ ਹੋਰ ਮੋਹਰਾਂ ਤੇ ਬਸ ਇੱਕ ਵੱਧ ਤੋਂ ਵੱਧ ਹੋਰ ਥਾਲ ਹੋਏਗਾ। ਮਹਾਰਾਜ ਕਹਿੰਦੇ ਨਹੀਂ, ਹੁਣ ਤੁਸੀਂ ਰਹਿਣ ਦਿਓ, ਜਦੋਂ ਵਕਤ ਆਇਆ ਸੀ ਆਪੇ ਲੈ ਲਾਂਗੇ, ਤੇ ਇਹ ਮੋਹਰਾਂ ਵੀ ਬੋਰਿਆਂ ਨਾਲ ਭਰ ਕੇ ਲੈਣੀਆਂ, ਥੋੜ੍ਹੀਆਂ ਬਹੁਤੀਆਂ ਮੋਹਰਾਂ ਨਹੀਂ ਲੈਣੀਆਂ, ਤੁਹਾਡੇ ਘਰ ਇੰਨੀ ਕੁ ਸਤਿਗੁਰੂ ਹੀ ਬਖਸ਼ਿਸ਼ ਕਰ ਦੇਣਗੇ। ਗੁਰੂ ਪਿਆਰਿਓ, ਇਹ ਉਹ ਜਿਹੜਾ ਉਸ ਬਜ਼ੁਰਗ ਦਾ ਪੋਤਰਾ ਟੋਡਰ ਮੱਲ ਸੀ, ਇਹਨੇ ਜਦੋਂ ਵੇਖਿਆ ਕਿ ਉੱਥੇ ਸੂਬੇ ਵਜ਼ੀਰ ਖਾਨ ਨੇ ਬੜੀ ਵੱਡੀ ਸ਼ਰਤ ਰੱਖ ਦਿੱਤੀ ਹੈ, ਤੇ ਗੁਰੂ ਪਿਆਰਿਓ ਉਹਨੇ ਇਹ ਸਾਰੀਆਂ ਮੋਹਰਾਂ, ਆਪਣਾ ਜਿੰਨਾ ਵੀ ਉਹਦਾ ਮਾਲ ਸਬਾਬ ਸੀ ਸਾਰਾ ਵੇਚ ਵੱਟ ਕੇ ਉਹ ਮੋਹਰਾਂ ਇਕੱਠੀਆਂ ਕਰਕੇ, ਕਿਉਂਕਿ ਉਹਨੇ ਹੱਥ ਨਹੀਂ ਸੀ ਲਾਉਣ ਦਿੰਦਾ, ਉਹ ਜ਼ਮੀਨ ਖਰੀਦਣ ਤੋਂ ਬਿਨਾਂ ਸੰਸਕਾਰ ਨਹੀਂ ਸੀ ਕਰਨ ਦਿੰਦਾ। ਇਹ ਸਾਰਾ ਫਿਰ ਉਹ ਇੰਤਜ਼ਾਮ ਜਦੋਂ ਸਤਿਗੁਰਾਂ ਦੇ ਸੰਸਕਾਰ ਦੀ ਖਬਰ, ਜਦੋਂ ਇੱਥੇ ਸਤਿਗੁਰਾਂ ਨੇ ਬੱਚਿਆਂ ਦੀ ਸ਼ਹੀਦੀ ਦੀ ਖਬਰ ਸੁਣੀ, ਰਾਏ ਕਦੇ ਨੂੰ ਕਹਿਣ ਲੱਗੇ ਕਿ ਚੌਧਰੀ ਜੀ, ਤੁਸੀਂ ਇੱਕ ਕੰਮ ਕਰੋ, ਆਪਣੇ ਕਿਸੇ ਨਾ ਕਿਸੇ ਬੰਦੇ ਨੂੰ, ਆਪਣੇ ਕਿਸੇ ਨੌਕਰ ਨੂੰ ਭੇਜੋ ਜਾਂ ਗੁਰੂ ਪਿਆਰੇ ਉਦੋਂ ਰਾਏ ਕਦੇ ਦਾ ਇੱਕ ਚਰਵਾਹਾ ਸੀ, ਮੱਝਾਂ ਨੂੰ ਚਾਰਨ ਵਾਲਾ, ਜਿਹਦਾ ਨੂਰਾ ਨਾਂ ਦੱਸਿਆ, ਨੂਰਾ ਮਾਹੀ। ਉਸ ਨੂਰੇ ਮਾਹੀ ਨੇ ਕਿਹਾ ਕਿ ਮੇਰੀ ਉੱਥੇ ਭੈਣ ਹੈ ਸਰਹੰਦ, ਮੈਨੂੰ ਜਾਣ 'ਚ ਵੀ ਕੋਈ ਦਿੱਕਤ ਨਹੀਂ ਆਵੇਗੀ, ਤੇ ਦੂਸਰਾ ਗੱਲ ਮੈਂ ਕਿਤੇ ਲੋਕਾਂ ਕੋਲ ਵੀ ਪੁੱਛਣਾ ਪੁਛਾਉਣਾ ਤੇ ਮੇਰੀ ਭੈਣ ਉੱਥੇ ਰਹਿੰਦੀ ਹੈ, ਤੇ ਮੈਂ ਆਪਣੀ ਭੈਣ ਨੂੰ ਉਹਦੇ ਬਾਰੇ ਸਾਰਾ ਕੁਝ ਪੁੱਛ ਪੜਤਾਲ ਕਰਕੇ ਆ ਸਕਦਾ। ਤੇ ਗੁਰੂ ਪਿਆਰਿਓ, ਨੂਰਾ ਜਦੋਂ ਦਾਸਤਾਨ ਸੀ ਪੂਰੀ, ਉਹਨੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਉਹਨੇ ਦੱਸੀ ਕਿ ਕਿਵੇਂ ਇਸ ਸਰਹੰਦ ਦੇ ਵਿੱਚ ਉਹਨਾਂ ਛੋਟਿਆਂ ਛੋਟਿਆਂ ਬੱਚਿਆਂ ਦੇ ਨਾਲ ਵੱਡੇ ਵੱਡੇ ਉਹਨਾਂ ਤਸੀਹੇ ਦੇਣੇ ਕੀਤੇ, ਕਦੀ ਉਹਨਾਂ ਦੀਆਂ ਅੱਖਾਂ ਦੇ ਉੱਤੇ ਗਲੇਲਾਂ ਦੇ ਨਿਸ਼ਾਨੇ ਮਾਰੇ, ਕਦੇ ਤੂਤਲੀਆਂ ਸ਼ਮਕਾਂ ਦੇ ਨਾਲ ਉਹਨਾਂ ਨੂੰ ਝੱਬਿਆ, ਕਦੀ ਉਹਨਾਂ ਦੇ ਉਂਗਲਾਂ ਦੇ ਨਾਲ ਪਲੀਤੇ ਬੰਨ੍ਹ ਕੇ ਉਹਨਾਂ ਨੂੰ ਸਾੜਿਆ ਗਿਆ, ਕਦੀ ਉਹਨਾਂ ਨੂੰ ਮਿਰਚਾਂ ਦੀਆਂ ਬੋਰੀਆਂ ਵਾਲੇ ਵੀ ਤਸੀਹੇ ਦਿੱਤੇ ਗਏ। ਇਹ ਸਭ ਕੁਝ ਹੋਣ ਤੋਂ ਬਾਅਦ ਉਹਨਾਂ ਜ਼ਾਲਮਾਂ ਨੇ ਉਹਨਾਂ ਬੱਚਿਆਂ ਨੂੰ, ਪਾਤਸ਼ਾਹ ਜੀ ਮੇਰੀ ਭੈਣ ਨੇ ਮੈਨੂੰ ਦੱਸਿਆ ਕਿ ਉਹਨਾਂ ਨੂੰ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ। ਪਹਿਲਾਂ ਨੀਹਾਂ ਜਦੋਂ ਚਿਣ ਰਹੇ ਸੀ, ਦੀਵਾਰ ਡਿੱਗ ਪਈ ਸੀ, ਦੁਬਾਰਾ ਫਿਰ ਉਹਨਾਂ ਦੀਵਾਰ ਨੂੰ ਕੀਤਾ ਮੋਢਿਆਂ ਤੇ ਆ ਕੇ ਜਦੋਂ ਫਿਰ ਉਹ ਦੀਵਾਰ ਡਿੱਗੀ ਤੇ ਦੀਵਾਰ ਦੇ ਵਿੱਚੋਂ ਉਹਨਾਂ ਨੂੰ ਕੱਢ ਕੇ ਫਿਰ ਇੱਕ ਵਾਰ ਉਹਨਾਂ ਨੂੰ ਸਲਾਜੀਤ ਕਰਕੇ ਭਾਵ ਕੇ ਉਹਨਾਂ ਨੂੰ ਹੋਸ਼ ਵਿੱਚ ਲਿਆ ਕੇ ਫਿਰ ਉਹ ਡਰਾਉਣ ਧਮਕਾਉਣ ਦੀਆਂ ਗੱਲਾਂ ਵੀ ਕੀਤੀਆਂ ਗਈਆਂ। ਆਖਰ ਜਦੋਂ ਆਖਰਕਾਰ ਜਦੋਂ ਉਹ ਬੱਚੇ ਵੱਡਿਆਂ ਹੌਸਲਿਆਂ ਦਾ ਹੌਸਲਿਆਂ ਵਾਲੇ, ਵੱਡੇ ਕਾਰਨਾਮਿਆਂ ਵਾਲੇ ਸਤਿਗੁਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਹਾਦਰ ਉਹ ਯੋਧੇ ਸੂਰਮੇ ਜਦੋਂ ਉਹਨਾਂ ਦੀ ਗੱਲ ਵਿੱਚ ਨਹੀਂ ਆਏ, ਉਹਨਾਂ ਧਰਮ ਤਬਦੀਲ ਕਰਨ ਵਾਸਤੇ ਨਹੀਂ ਮੰਨਣਾ ਕੀਤਾ ਤੇ ਆਖਰਕਾਰ ਉਹਨਾਂ ਜ਼ਾਲਮਾਂ ਨੇ ਉਹਨਾਂ ਬੱਚਿਆਂ ਨੂੰ ਛੁਰੇ ਦੇ ਨਾਲ ਕਤਲ ਕਰ ਦਿੱਤਾ, ਉਹਨਾਂ ਦੀਆਂ ਧੌਣਾਂ ਲਾਹ ਕੇ ਉਹਨਾਂ ਨੂੰ ਕਤਲ ਕਰ ਦਿੱਤਾ। ਉਸ ਵੇਲੇ ਉਸ ਅਸਥਾਨ ਤੇ ਕੋਈ ਵੀ ਇੰਨੀ ਗੱਲ ਕਹਿਣ ਵਾਸਤੇ ਤਿਆਰ ਨਹੀਂ ਸੀ ਕਿ ਇਹਨਾਂ ਦਾ ਕਸੂਰ ਨਹੀਂ ਹੈ, ਪਰ ਇਹਨਾਂ ਨੂੰ ਛੱਡ ਦਿਓ। ਉਸ ਗੰਗੂ ਦੇ ਚੜ੍ਹਤ ਵਿੱਚ ਆ ਕੇ ਤੇ ਸੁੱਚਾ ਨੰਦ ਦੀ ਬਹਿਕ ਵਿੱਚ ਆ ਕੇ ਸੂਬੇ ਵਜ਼ੀਰ ਖਾਨ ਨੇ ਇਹਨਾਂ ਬੱਚਿਆਂ ਨੂੰ ਹਲਾਲ ਕੀਤਾ, ਇਹਨਾਂ ਬੱਚਿਆਂ ਨੂੰ ਕਤਲ ਕੀਤਾ। ਇਹ ਜਿਹੜਾ ਕਤਲਾਨਾ ਹਮਲਾ ਸੀ, ਇਹ ਸ਼ਾਸਰ ਵੇਗ ਤੇ ਬਾਸਰ ਬੇਗ ਜਿਹੜੇ ਦੋਨੋਂ ਸਮਾਣੇ ਦੇ ਜਲਾਦ ਸਨ, ਕਿਉਂਕਿ ਸਮਾਣੇ ਦੇ ਜਲਾਦ ਬਹੁਤ ਸਨ ਗੁਰੂ ਪਿਆਰਿਓ, ਇਹ ਵੀ ਉੱਥੋਂ ਦੇ ਜਲਾਦ ਉੱਥੋਂ ਦੇ ਸਨ ਜਿਨ੍ਹਾਂ ਨੇ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਦਿੱਲੀ ਚਾਂਦਨੀ ਚੌਕ ਵਿੱਚ ਕਤਲ ਕੀਤਾ ਸੀ। ਗੁਰੂ ਪਿਆਰਿਓ, ਇਹ ਗੱਲਾਂ ਜਦੋਂ ਸਤਿਗੁਰੂ ਜੀ ਸੁਣ ਰਹੇ ਨੇ ਤੇ ਨਾਲ ਨਾਲ ਵੀਰ ਰਸ ਵਿੱਚ ਆ ਰਹੇ ਨੇ, ਰੋਹ ਵਿੱਚ ਆ ਰਹੇ ਨੇ, ਸਤਿਗੁਰੂ ਜੀ ਇੱਕ ਉਹਨਾਂ ਦੇ ਕੋਲ ਨੇ ਜਿਉਂ-ਜਿਉਂ ਨੂਰਾ ਮਾਹੀ ਇਹ ਗੱਲਾਂ ਦੱਸ ਰਿਹਾ ਹੈ, ਇਸ ਗੱਲਾਂ ਸੁਣਦਿਆਂ ਸੁਣਦਿਆਂ ਸਤਿਗੁਰੂ ਜੀ ਆਖਰਕਾਰ ਇੰਨੇ ਰੋਹ ਵਿੱਚ ਆਏ ਕਿ ਉਹਨਾਂ ਦੇ ਕੋਲ ਨਜ਼ਦੀਕ ਇੱਕ ਛੋਟਾ ਜਿਹਾ ਕਾਹੀ ਦਾ ਬੂਟਾ ਸੀ। ਗੁਰੂ ਪਾਤਸ਼ਾਹ ਨੇ ਉਹ ਕਾਹੀ ਦੇ ਬੂਟਿਆਂ ਦੇ ਜੜ੍ਹਾਂ ਦੇ ਵਿੱਚੋਂ ਤੀਰ ਨੂੰ ਪਾ ਕੇ ਜ਼ੋਰ ਦਾ ਝਟਕਾ ਦਿੱਤਾ ਤੇ ਉਹ ਕਾਹੀ ਦਾ ਬੂਟਾ ਪੁੱਟਿਆ ਗਿਆ। ਸਤਿਗੁਰੂ ਜੀ ਕਹਿਣ ਲੱਗੇ, ਆਹ ਦੇਖ ਲਓ ਭਾਈ, ਇਹਨਾਂ ਤੁਰਕਾਂ ਦੀਆਂ ਹੁਣ ਜੜ੍ਹਾਂ ਪੁੱਟੀਆਂ ਗਈਆਂ, ਕਿਉਂਕਿ ਇਹਨਾਂ ਤੁਰਕਾਂ ਨੇ ਥੋੜ੍ਹੀ ਨਹੀਂ ਬਹੁਤ ਜ਼ਿਆਦਾ ਇਸ ਦੁਨੀਆ ਦੇ ਉੱਤੇ ਹਫੜਾ ਦਫੜੀ ਮਚਾ ਦਿੱਤੀ ਹੈ। ਇਹਨਾਂ ਦੇ ਜ਼ੁਲਮ ਦੀ ਇੰਤਹਾ ਹੁਣ ਹੋ ਚੁੱਕੀ ਹੈ। ਇਹ ਹੁਣ ਬਸ ਥੋੜ੍ਹੀ ਦੇਰ ਤੱਕ ਇਹਨਾਂ ਦਾ ਸਾਰਾ ਇਹ ਜਿਹੜਾ ਰਾਜ ਭਾਗ ਹੈ ਉਹ ਸਿਮਟ ਜਾਏਗਾ, ਭਾਵ ਮੁੱਕ ਜਾਏਗਾ। ਹੁਣ ਇਸ ਤੋਂ ਬਾਅਦ ਇਹ ਜ਼ਿਆਦਾ ਇਹਨਾਂ ਦੀਆਂ ਹਕੂਮਤਾਂ ਨਹੀਂ ਚੱਲਣਗੀਆਂ, ਕਿਉਂਕਿ ਇਹਨਾਂ ਨੇ ਏਡਾ ਵੱਡਾ ਕਹਿਰ, ਦਿਨ ਦਿਹਾੜੇ ਏਡਾ ਵੱਡਾ ਕਹਿਰ ਛੋਟੇ ਛੋਟੇ ਬੱਚਿਆਂ ਨੂੰ ਇਹਨਾਂ ਨੀਹਾਂ ਦੇ ਵਿੱਚ ਚਿਣਾਇਆ ਤੇ ਇਹਨਾਂ ਨੇ ਉਹਨਾਂ ਨੂੰ ਕਤਲ ਕੀਤਾ। ਗੁਰੂ ਪਿਆਰੇ, ਜਦੋਂ ਤੁਰਕਾਂ ਦਾ ਨਾਸ ਦੱਸਿਆ, ਰਾਏ ਕੱਲਾ ਕਹਿਣ ਲੱਗਾ, ਮਹਾਰਾਜ ਤੀਰ ਹਨ, ਇਹ ਸਾਡੇ ਪੀਰ ਹਨ, ਇਹਨਾਂ ਦੀ ਪੂਜਾ ਕਰਨੀ ਹੈ, ਇਹਨਾਂ ਦਾ ਧਿਆਨ ਧਰਨਾ ਹੈ, ਤੁਹਾਡਾ ਵੰਸ਼ ਵਧੇਗਾ, ਤੁਹਾਡੇ ਵੰਸ਼ ਵੱਲ ਕੋਈ ਵਾਹ ਵਾਹ ਨਹੀਂ ਵੇਖੇਗਾ, ਪਰ ਓਨਾ ਚਿਰ ਜਿੰਨਾ ਚਿਰ ਤੁਸੀਂ ਇਹਨਾਂ ਸ਼ਸਤਰਾਂ ਦਾ ਸਤਿਕਾਰ ਕਰੋਗੇ ਓਨਾ ਚਿਰ ਤੁਹਾਨੂੰ ਕੋਈ ਨਹੀਂ ਹੋਏਗਾ। ਜਦੋਂ ਤੁਸੀਂ ਇਹਨਾਂ ਸ਼ਸਤਰਾਂ ਦਾ ਸਤਿਕਾਰ ਕਰਨਾ ਛੱਡ ਦਿੱਤਾ, ਇਹਨਾਂ ਨਾਲ ਸ਼ਿਕਾਰਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ, ਇਹ ਕਿਸੇ ਗਰੀਬ ਦੇ ਕੁੱਟਣ ਵਾਸਤੇ ਚੱਲ ਗਏ ਤੇ ਸਮਝੋ ਕਿ ਤੁਹਾਡਾ ਫਿਰ ਉਹੀ ਹਾਲ ਹੋਏਗਾ ਜੋ ਉਹਨਾਂ ਦਾ ਹੋਏਗਾ। ਰਾਏ ਕੱਲਾ ਖੁਸ਼ ਹੋਇਆ ਕਿ ਸਤਿਗੁਰਾਂ ਨੇ ਸਾਨੂੰ ਬਖਸ਼ ਦਿੱਤਾ ਹੈ। ਇਹ ਤੋਂ ਫਿਰ ਸਤਿਗੁਰੂ ਜੀ ਅਗਲਾ ਪੈਂਡਾ ਮਾਰਨ ਮਾਰਦੇ ਹੋਏ ਮਾਲਵੇ ਦੀ ਧਰਤੀ ਨੂੰ ਜਾਂਦੇ, ਜਿੱਦਾਂ ਆਪਾਂ ਆਪਾਂ ਤੱਕਦੇ ਹਾਂ ਕਿ ਉਹ ਤੋਂ ਬਾਅਦ ਸਤਿਗੁਰੂ ਜੀ ਜਦੋਂ ਖਿਦਰਾਣੇ ਦੀ ਢਾਬ ਤੇ ਵੱਡਾ ਇੱਕ ਘਮਸਾਨ ਯੁੱਧ ਹੁੰਦਾ ਹੈ, ਜਿਹੜਾ ਅਖੀਰਲਾ ਯੁੱਧ ਸਤਿਗੁਰਾਂ ਨੇ ਉੱਥੇ ਲੜਿਆ ਖਿਦਰਾਣੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ ਵਿਖੇ। ਉੱਥੋਂ ਮੁੜ ਕੇ ਸਤਿਗੁਰੂ ਜੀ ਇਹ ਸਾਰਾ ਕੁਝ ਲੋਕਾਂ ਸੰਗਤਾਂ ਨੂੰ ਉਪਦੇਸ਼, ਸਤਿਨਾਮ ਦੇ ਉਪਦੇਸ਼ ਦੇ ਨਾਲ ਜਿੱਥੇ ਟੁੱਟੀ ਗੰਢਣ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਮਾਲਵੇ ਦੀ ਧਰਤੀ ਤੇ ਜਾਂਦੇ ਨੇ। ਸਾਬੋ ਕੀ ਤਲਵੰਡੀ ਪਹੁੰਚ ਕੇ ਜਿੱਥੇ ਸਤਿਗੁਰੂ ਜੀ ਵੱਡਾ ਕਾਰਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਹ ਪਾਵਨ ਸਰੂਪ ਤਿਆਰ ਕਰਵਾਉਂਦੇ ਨੇ, ਉਥੋਂ ਅੱਗੇ ਸਤਿਗੁਰੂ ਜੀ ਹਜ਼ੂਰ ਸਾਹਿਬ ਦੀ ਯਾਤਰਾ ਨੂੰ। ਜਿੰਨੀ ਕੁ ਉਸ ਮੱਤ ਪ੍ਰਮਾਤਮਾ ਨੇ ਇਸ ਭਾਂਡੇ ਵਿੱਚ ਪਾਈ, ਮੈਂ ਆਪ ਨਾਲ ਕੋਸ਼ਿਸ਼ ਕੀਤੀ ਹੈ ਟੁੱਕ ਮਾਤਰ ਉਸ ਇਤਿਹਾਸ ਨੂੰ ਆਪ ਨਾਲ ਸਾਂਝਾ ਕਰਨ ਵਾਸਤੇ, ਕਿਉਂਕਿ ਇਹ ਇੰਨਾ ਛੋਟਾ ਨਹੀਂ ਇਤਿਹਾਸ, ਬਹੁਤ ਵੱਡਾ ਇਤਿਹਾਸ ਹੈ। ਇਹਦੀਆਂ ਕੜੀਆਂ ਬਹੁਤ ਨੇ, ਇਹਨੂੰ ਫਰੋਲਣ ਵਾਸਤੇ ਵੀ ਸਮਾਂ ਚਾਹੀਦਾ ਤੇ ਉਹਨੂੰ ਸੁਣਨ ਵਾਸਤੇ ਵੀ ਸਮਾਂ ਚਾਹੀਦਾ। ਜੋ ਸਤਿਗੁਰਾਂ ਨੇ ਕਿਰਪਾ ਜਿੰਨੀ ਕੁ ਕੀਤੀ ਹੈ, ਕਿਉਂਕਿ ਆਪਾਂ ਕਈਆਂ ਦਿਨਾਂ ਤੋਂ ਗੁਰੂ ਪਾਤਸ਼ਾਹ ਦੇ ਇਸ ਪੰਦਰਵਾੜੀ ਵਾਲੇ ਇਤਿਹਾਸ ਨਾਲ ਜੁੜੇ ਹਾਂ। ਗੁਰੂ ਪਾਤਸ਼ਾਹ ਦੀ ਕਿਰਪਾ ਕਰਨ ਬੜੀ ਵੱਡੀ ਸੇਵਾ ਹੈ ਜੀ। ਆਪਾਂ ਸਾਰਿਆਂ ਨੇ ਰਲ ਮਿਲ ਕੇ ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ, ਭੋਗ ਪਾਏ ਗਏ। ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ ਕੀਰਤਨ, ਪ੍ਰਿੰਸੀਪਲ ਸਾਹਿਬ ਜੀ ਵੱਲੋਂ ਸ਼ਬਦ ਦੀ ਹਾਜ਼ਰੀ ਲਵਾਈ ਗਈ। ਆਪ ਬੜੀ ਵੱਡੀ ਗਿਣਤੀ ਦੇ ਵਿੱਚ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਜੁੜ ਬੈਠੇ ਹੋ। ਸਤਿਗੁਰਾਂ ਦੀ ਬਾਣੀ ਦਾ ਧਿਆਨ ਧਰਿਆ। ਗੁਰੂ ਪਾਤਸ਼ਾਹ ਦੀ ਕਿਰਪਾ ਤੇ ਰਹਿਮਤਾਂ ਕਰਨ, ਸਭਨਾਂ ਨੂੰ ਦਰੋਂ ਘਰੋਂ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ, ਸਭਨਾਂ ਜੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਗੁਰਬਾਣੀ ਦੇ ਇਤਿਹਾਸ ਨਾਲ ਆਪ ਨਾਲ ਸਾਂਝ ਪਾਉਂਦਿਆਂ ਹੋਇਆਂ, ਕਿਉਂਕਿ ਦੋ ਸ਼ਬਦ ਆਪਾਂ ਹੋਰ ਸਰਵਣ ਕਰਨੇ, ਇੱਕ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਤੇ ਦੂਸਰਾ ਫਿਰ ਅਖੀਰ ਤੇ ਗੁਰੂ ਪਿਆਰਿਓ ਦੇਵ ਸ਼ਿਵਾ ਕਰਮ ਹੋਏ ਸ਼ੁਭ ਕਰਮਨ ਤੇ ਕਬਹੂ ਨਾ ਡਰੋਂ, ਨਾ ਡਰੋਂ ਅਰਸੋ ਜਬ ਜਾਏ ਧਰੋਂ, ਦੇਖ ਕੇ ਕਰ ਆਪਣੀ ਜੀਤ ਕਰੋ। ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਔਰ ਬੜੇ ਪਿਆਰ ਸਹਿਤ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਉਪਰੰਤ ਦੂਸਰਾ ਸ਼ਬਦ ਗਾਇਨ ਕਰਕੇ ਗੁਰੂ ਪਿਆਰਿਓ ਆਪਾਂ ਕੀਰਤਨ ਦੀ ਸਮਾਪਤੀ ਕਰਕੇ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਲਵਾਵਾਂਗੇ। ਆਓ ਬੜੇ ਪਿਆਰ ਨਾਲ ਸਾਰੀਆਂ ਸੰਗਤਾਂ ਕਿਰਪਾ ਕਰਿਓ। ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ। ਸਾਰੇ ਬੋਲੋ। ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਤੁਧ ਬਿਨ ਨਿਵਾਸਾਂ ਤੇ ਰਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਸੂਲ ਸਰਾਹੀ ਖੰਜਰ ਪਿਆਲਾ, ਸੂਲ ਸਰਾਹੀ, ਸੂਲ ਸਰਾਹੀ ਖੰਜਰ ਪਿਆਲਾ, ਸੂਲ ਸਰਾਹੀ ਖੰਜਰ ਪਿਆਲਾ, ਪਿੰਡ ਕਸਾਈਆਂ ਦਾ ਸਹਿਣਾ, ਪਿੰਡ ਕਸਾਈਆਂ ਦਾ ਸਹਿਣਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਚਾਰੜੇ ਦਾ ਸਾਨੂੰ ਸਤਰ ਚੰਗਾ, ਚਾਰੜੇ ਦਾ ਸਾਨੂੰ ਸਤਰ ਚੰਗਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਪਹਿਰਾ, ਹਰ ਮੁਰੀਦਾਂ ਦਾ ਪਹਿਰਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਸ਼ੁਭ ਕਰਮਨ ਤੇ ਕਬਹੂੰ ਨ ਟਰੂੰ, ਕਬਹੂੰ ਨ ਟਰੂੰ। ਨ ਡਰੂੰ ਵਰਸੋਂ ਜਬ ਜਾਇ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਨਾ ਡਰੂੰ ਵਰਸੋਂ ਜਬ ਜਾਇ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਤੇਰੀ ਸ਼ਿਵਾ ਪਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੂੰ। ਦੇਹੀ ਸ਼ਿਵਾ ਪਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੂੰ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਦੇਹੀ ਸ਼ਿਵਾ ਪਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੂੰ। ਅਰਜ਼ ਕਹੂੰ ਆਪਣੇ ਹੀ ਮਨ ਕੋ, ਇਹ ਲਾਲਚ ਹਉ ਕੁਲ ਕੋ ਉਚਰੂੰ। ਜਬ ਯਾਗ ਕੀਓ ਦਿਨ ਰਾਤ ਬਲੇ, ਅਤ ਹੀ ਰਣ ਮੈਂ ਤਬ ਕਬਹੂੰ। ਦੇਹੀ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂੰ। ਜੋ ਸੋ ਪ੍ਰੇਮ ਖਿਜਲ ਕਾ ਚਾਉ, ਸਿਰ ਗਲੀ ਗਲੀ ਬਰਿਆਮਿਤ ਮਾਰਗ ਪੈਰ ਕਰੀਜੈ। ਸਤਿ ਸ੍ਰੀ ਅਕਾਲ। ਪਹਿਲਾ ਮਰਨ ਕਸੂਨ ਜੀਵਨ ਕੀ ਚਲਿਆ ਜਾਣੇ ਕਾਓ, ਖੇਤ ਜਿਉ ਮਾਨੇ ਸੂਰਮਾ ਅਬ ਜੂਝਨ ਕੋ ਦਾਉ। ਸ਼ੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨ ਛਾਡੇ ਖੇਤ। ਪੁਰਜਾ ਪੁਰਜਾ ਕੱਟ ਮਰੇ ਕਬੂ ਨ ਛਾਡੇ ਖੇਤ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ ਸਤਿ ਸ੍ਰੀ।
ਤੇਹੀ ਸ਼ਿਵਾ ਪਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ। ਦੇਹੀ ਸ਼ਿਵਾ ਬਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ। ਦੇਹੀ ਸ਼ਿਵਾ ਬਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਗੁਰੂ ਪਾਤਸ਼ਾਹ ਦੀ ਕਿਰਪਾ ਤੇ ਰਹਿਮਤ ਕਰਨ ਜਿੰਨੀ ਕੁ ਸੇਵਾ ਮਹਾਰਾਜ ਨੇ ਇਸ ਤਰੀਕੇ, ਕਿਉਂਕਿ ਗੁਰੂ ਪਿਆਰਿਓ, ਮੈਂ ਕਦੀ ਕਦੀ ਇਹ ਸੋਚਦਾ ਹੁੰਦਾ ਕਿ ਆਪਾਂ ਫੀਲਿੰਗ ਤੇ ਉਹ ਵੱਡਿਆਂ ਵੱਡਿਆਂ ਜਥਿਆਂ ਵਾਲੇ ਲੈ ਲੈਂਦੇ, ਪਰ ਸਾਡੇ ਕੋਲ ਉਹ ਕਾਰਜ ਉੱਥੋਂ ਤੱਕ ਪਹੁੰਚਦਾ ਨਹੀਂ, ਕਿਉਂਕਿ ਉਹ ਨਾਮੀ ਕਲਾਮੀ ਨੇ, ਫਿਰ ਉਹਨਾਂ ਦੇ ਕੋਲ ਇੰਸਟਰੂਮੈਂਟ, ਉਹਨਾਂ ਦੇ ਕੋਲ ਸਾਥੀ ਉਹੋ ਜਿਹੇ ਹੁੰਦੇ ਨੇ। ਹੁਣ ਕਿੱਥੇ ਪੰਦਰਾਂ ਹਜ਼ਾਰ ਤੇ ਕਿੱਥੇ ਪੰਦਰਾਂ ਸੌ, ਗੱਲ ਨਹੀਂ ਨਾ ਬਣਦੀ, ਫਿਰ ਉੱਥੇ ਵੀ ਕੰਮ ਉਹਨਾਂ। ਪਰ ਫਿਰ ਵੀ ਮੈਂ ਆਪਣੇ ਵੱਲੋਂ ਜਦੋਂ ਵੀ ਕਦੇ ਬੋਲਿਆ, ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਆਪਣੇ ਵੱਲੋਂ ਮੈਂ ਸੌ ਪਰਸੈਂਟ ਸੰਗਤ ਦੀ ਸੇਵਾ ਮਨ ਲਾ ਕੇ ਕਰਾਂ, ਪਰ ਫਿਰ ਵੀ ਊਣਤਾਈਆਂ ਰਹਿ ਜਾਂਦੀਆਂ। ਸਤਿਗੁਰੂ ਜੀ ਤੇ ਸਤਿਗੁਰਾਂ ਦੀ ਸੰਗਤ ਬੜੀ ਵੱਡੀ ਸ਼ਕਤੀ ਹੈ। ਇਹ ਖਿਮਾ ਕਰਨ, ਤੁਸੀਂ ਅਰਦਾਸ ਕਰੋ ਗੁਰੂ ਚਰਨਾਂ ਵਿੱਚ ਸਾਨੂੰ ਹੋਰ ਵੀ ਮਹਾਰਾਜ ਸੋਝੀ ਤੇ ਬਲ ਬਖਸ਼ੇ, ਚੰਗੇ ਸ਼ਬਦਾਂ ਰਾਹੀਂ, ਚੰਗੇ ਵਿਚਾਰਾਂ ਰਾਹੀਂ ਗੁਰਬਾਣੀ ਦਾ ਸੋਹਣੇ ਤਰੀਕੇ ਨਾਲ ਕੀਰਤਨ ਕਰਕੇ ਤੁਹਾਡੀ ਸੇਵਾ ਕਰ ਸਕੀਏ, ਕਿਉਂਕਿ ਤੁਹਾਡੀਆਂ ਅਰਦਾਸਾਂ ਵਿੱਚ ਬੜੀਆਂ ਸ਼ਕਤੀਆਂ, ਸੰਗਤ ਚਾਹੇ ਤੇ ਕੁਝ ਵੀ ਕਰ ਸਕਦੀ ਹੈ, ਉਹ ਕਿਤੇ ਦਾ ਕਿਤੇ ਬਿਠਾ ਸਕਦੀ ਹੈ। ਜਿਹੜੇ ਉੱਪਰ ਬੈਠੇ ਨੇ ਉਹਨਾਂ ਤੇ ਵੀ ਸੰਗਤ ਦੇ ਗੁਰੂ ਦੀ ਕਿਰਪਾ ਹੈ, ਤਾਂ ਹੀ ਏਡੀਆਂ ਮੱਲਾਂ ਵੱਜੀਆਂ, ਇੱਥੋਂ ਤੱਕ ਉਹ ਪਹੁੰਚੇ ਨੇ। ਗੁਰੂ ਪਾਤਸ਼ਾਹ ਜੀ ਸਭਨਾਂ ਨੂੰ ਘਰੋਂ ਘਰੋਂ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਸਤਿਗੁਰਾਂ ਦੀ ਬਾਣੀ ਦਾ ਗਾਇਨ ਕਰਦਿਆਂ ਤੇ ਗੁਰ ਇਤਿਹਾਸ ਨੂੰ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਮੇਰੇ ਕੋਲੋਂ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਪਾਤਸ਼ਾਹ ਜੀ ਸੰਗਤ ਤੇ ਗੁਰੂ ਪਾਤਸ਼ਾਹ ਬਖਸ਼ਣ ਯੋਗ ਹੈ। ਆਓ ਦੱਸੇ ਸਮੇਂ ਮੁਤਾਬਕ ਆਨੰਦ ਸਾਹਿਬ ਦੇ ਜਾਪ ਕਰੀਏ ਤੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਮਹਲਾ ਤੀਜਾ ਆਨੰਦ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਨ ਭਰੀਆਂ ਸ਼ਬਦ ਗਾਵਣ ਸ਼ਬਦੋ ਤਗਾ ਹਰੀ ਕੇਰਾ ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰਤੇ, ਕਰਤਾ ਤੇਰੇ ਸਭ ਕਿਛ ਹੈ, ਜਿਸੇ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ। ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ। ਸਾਚਾ ਨਾਮ ਮੇਰਾ ਆਧਾਰ, ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂਤ ਸੁਖ ਮਨ ਆਇ ਵਸਿਆ, ਜਿਨ ਈਛਾ ਸਭ ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜਿਤੀਆਂ ਹੀ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਕਰ ਕਰ ਸੁਭਾਗੇ ਸ਼ਬਦ ਵਾਜੇ, ਕਲਾ ਨੇਮ ਕਰਤਾਰਿਆ। ਪੰਜ ਦੂਤ ਵਾਸ ਕੀਤੇ, ਕਾਲ ਕੰਟਕ ਮਾਰਿਆ। ਗੁਰ ਕਰਮ ਪਾਇਆ ਦੂਜਨ ਤਉ ਸੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤੈਸੋ ਵਾਜ ਕਰ ਆਨੰਦ। ਆਨੰਦ ਸੁਨੋ ਬੜ ਭਾਗਿਓ, ਸਗਲ ਮਨੋਰਥ ਪੂਰੇ। ਕਾਲ ਜਨਮ ਫਲ ਪਾਇਆ ਉਤਰੇ ਸਗਲ ਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸੱਚ ਪੈਸ ਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਪੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਮ, ਜਿਸ ਰਾਤ ਹੋਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੇ ਕਰਮ ਦੂਰ ਕਰਮੀ ਦੀ ਛੁੱਟੀ ਦਾ।